ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸੰਗਤਾਂ ਦੇ ਨਾਲ ਹਰ ਰੋਜ਼ ਸਿੱਧ ਗੋਸ਼ਟ ਨਾਮ ਦੀ ਬਾਣੀ ਸਾਂਝੀ ਕੀਤੀ ਜਾਂਦੀ ਹੈ। ਆਓ ਗੁਰਬਾਣੀ ਵੀਚਾਰੀਏ YouTube ਦੇ ਇਸ ਚੈਨਲ ਦੇ ਜ਼ਰੀਏ ਸਤਿਗੁਰਾਂ ਦੀ ਬਾਣੀ ਨੂੰ ਸਮਝੀਏ। ਸਿੱਧ ਗੋਸ਼ਟ ਅਸਲ ਦੇ ਵਿੱਚ ਸਿੱਧ ਕਹਿੰਦੇ ਕਿਹਨੂੰ ਨੇ? ਜਿਹਨੂੰ ਸਿੱਧੀ ਪ੍ਰਾਪਤ ਹੋਵੇ, ਸਿੱਧੀ ਵਾਲਾ ਹੋਵੇ, ਸ਼ਕਤੀ ਵਾਲਾ ਕੋਈ ਸੰਤ ਹੋਵੇ। ਜਿਵੇਂ ਜਪਜੀ ਸਾਹਿਬ ਵਿੱਚ ਸਤਿਗੁਰ ਕਹਿੰਦੇ ਨੇ, ਸੁਣਿਆ ਸਿੱਧ ਪੀਰ ਸੁਰਨਾਥ। ਪਰਮਾਤਮਾ ਦਾ ਨਾਮ ਸੁਣਨ ਦੇ ਨਾਲ ਇੱਕ ਆਮ ਇਨਸਾਨ ਜਿਹੜਾ ਹੈ, ਇੱਕ ਸਿੱਧ ਵਰਗਾ, ਪੀਰ ਵਰਗਾ, ਦੇਵਤੇ ਵਰਗਾ, ਨਾਥ ਵਰਗਾ ਹੋ ਜਾਂਦਾ ਸਿਰਫ ਸੁਣਨ ਦੇ ਨਾਲ। ਤੇ ਸੁਣ ਕੇ ਜੇ ਜਪੇਗਾ, ਮੰਨੇਗਾ, ਫਿਰ ਉਹ ਪਰਮਾਤਮਾ ਹੋ ਜਾਂਦਾ। ਇਸ ਤਰੀਕੇ ਦੇ ਨਾਲ ਸਤਿਗੁਰ ਕਹਿੰਦੇ ਨੇ, ਜਿਵੇਂ ਸਿੱਧੀ ਸਫਲਤਾ, ਕਾਮਯਾਬੀ ਸਿੱਧ ਦੇ ਅਰਥ ਹੁੰਦੇ ਨੇ। ਜਿਵੇਂ ਸੱਸੇ ਸਿਹਾਰੀ ਧੱਦਾ ਸਿੱਧ ਹੋਵੇ, ਬਹੁਤੇ ਸਿੱਧਾਂ ਦੀ ਗੱਲ ਹੁੰਦੀ ਹੈ। ਸੱਸੇ ਸਿਹਾਰੀ ਧੱਦੇ ਨੂੰ ਔਂਕੜ ਹੋਵੇ, ਇੱਕ ਸਿੱਧ ਦੀ ਗੱਲ ਹੁੰਦੀ ਹੈ। ਪਰ ਜਦੋਂ ਸੱਸੇ ਸਿਹਾਰੀ ਧੱਦੇ ਨੂੰ ਵੀ ਸਿਹਾਰੀ ਲੱਗ ਜਾਵੇ ਤੇ ਇਸਤਰੀ ਲਿੰਗ ਸ਼ਬਦ ਹੋ ਜਾਂਦਾ, ਜਿਹਦਾ ਅਰਥ ਹੁੰਦਾ ਸ਼ਕਤੀ, ਸਿੱਧੀ। ਤੋ ਜਿਹਦੇ ਕੋਲ ਇਹ ਸਿੱਧੀ ਹੋਵੇ ਉਹਨੂੰ ਕਹਿੰਦੇ ਸਿੱਧੀ ਵਾਲਾ ਸੰਤ, ਸਿੱਧੀ ਵਾਲਾ ਕੋਈ ਮਹਾਂਪੁਰਖ। ਤੋ ਸਤਿਗੁਰ ਕਹਿੰਦੇ ਨੇ ਕਹਿੰਦੇ ਨੇ ਪਰਮਾਤਮਾ ਦੇ ਨਾਮ ਦੀ ਹੀ ਸਾਰੀ ਵਡਿਆਈ ਹੈ ਕਿ ਜਿਹੜੀ ਇਹ ਤਾਕਤ ਮਿਲਦੀ ਹੈ। ਤੋ ਫਿਰ ਇਹਦਾ ਇੱਕ ਹੋਰ ਰੂਪ ਵੀ ਹੈ ਗੁਰਬਾਣੀ ਦੇ ਵਿੱਚ, ਜਿਵੇਂ ਸੱਸੇ ਸਿਹਾਰੀ ਧੱਦਾ ਕੰਨਾ ਲਾ ਕੇ ਸਤਿਗੁਰ ਨੇ ਸ਼ਬਦ ਵਰਤਿਆ ਹੈ ਤੇ ਉੱਥੇ ਬਹੁ ਬਚਨ ਬਣ ਜਾਂਦਾ ਸਿੱਧਾਂ। ਜਿਵੇਂ ਧੱਦੇ ਨੂੰ ਔਂਕੜ ਨਾ ਲੱਗੀ ਹੋਵੇ, ਧੱਦਾ ਮੁਕਤਾ ਹੋਵੇ ਤਾਂ ਵੀ ਬਹੁਤੇ ਸੰਤ ਨੇ, ਪਰ ਜੇ ਧੱਦੇ ਨੂੰ ਕੰਨਾ ਲੱਗ ਜਾਵੇ ਤਾਂ ਉੱਥੇ ਵੀ ਬਹੁ ਵਚਨ ਸਿੱਧਾਂ ਦੀ ਗੱਲ ਹੁੰਦੀ ਹੈ। ਤੋ ਸਤਿਗੁਰ ਜਪਜੀ ਸਾਹਿਬ ਵਿੱਚ ਵੀ ਕਹਿੰਦੇ ਨੇ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਨਾਮ ਜਪਣ ਦੀ ਇੱਕ ਐਸੀ ਅਵਸਥਾ ਹੁੰਦੀ ਜਿੱਥੇ ਦੇਵਤਿਆਂ ਵਰਗੀ, ਸਿੱਧਾਂ ਵਰਗੀ ਸੁਰਤੀ ਜਿਹੜੀ ਹੈ ਉਹ ਘੜੀ ਜਾਂਦੀ ਹੈ। ਤੇ ਫਿਰ ਸਿੱਧ ਨੂੰ ਇੱਕ ਚੀਜ਼ ਹੋਰ ਵੀ ਕਹਿੰਦੇ ਨੇ, ਕਰਾਮਾਤਾਂ ਵਾਲਾ ਜੋਗੀ। ਉਹਦੇ ਵਿੱਚ ਕੋਈ ਕਰਾਮਾਤਾਂ ਹੋਣ, ਜਿਵੇਂ ਪੰਡਿਤ ਵਖਾਣਹਿ ਪੋਥੀਆਂ, ਸਿੱਧ ਪੜ੍ਹੈ ਦੇਵ ਸਥਾਨ।
ਇਹਦਾ ਮਤਲਬ ਹੈ ਕੋਈ ਕਰਾਮਾਤੀਆਂ ਕਰਾਮਾਤਾਂ ਸ਼ਕਤੀਆਂ ਵਾਲਾ ਕੋਈ ਸਿੱਧ। ਥੋੜ੍ਹਾ ਗਲਾ ਖਰਾਬ ਹੈ, ਬੋਲਣ ਵਿੱਚ ਦਿੱਕਤ ਆ ਰਹੀ ਮੈਨੂੰ, ਫਿਰ ਵੀ ਆਪ ਸੰਗਤਾਂ ਦੇ ਨਾਲ ਜਿੰਨਾ ਹੋ ਸਕੇ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗਾ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜਿਵੇਂ ਬਹੁਵਚਨ ਸ਼ਬਦ ਹੈ ਸਿੱਧ, ਸੱਸੇ ਸਿਹਾਰੀ ਧੱਦਾ, ਮਾਇਆ ਭੂਲੇ ਸਿੱਧ ਫਿਰਹਿ ਸਮਾਧ ਨਾ ਲੱਗੈ ਸੁਭਾਏ। ਜਦੋਂ ਕੋਈ ਸ਼ਕਤੀਆਂ ਆ ਜਾਂਦੀਆਂ ਨਾ, ਤਾਕਤਾਂ ਆ ਜਾਂਦੀਆਂ, ਫਿਰ ਉਹ ਤਾਕਤਾਂ ਕਰਕੇ ਮਨੁੱਖ ਭਟਕ ਜਾਂਦਾ, ਚਾਹੇ ਉਹ ਸਿੱਧ ਹੋਵੇ ਚਾਹੇ ਕੋਈ ਦੇਵਤਾ ਹੋਵੇ। ਤੋ ਸਤਿਗੁਰੂ ਆਖਦੇ ਨੇ ਇਹ ਜਿਹੜੀ ਸਿੱਧੀਆਂ ਪ੍ਰਾਪਤ ਕਰ ਗਏ ਮਨੁੱਖ, ਸਿੱਧ ਬਣ ਗਏ, ਜਦ ਸ਼ਕਤੀਆਂ ਇਹਨਾਂ ਕੋਲ ਆ ਗਈਆਂ, ਫਿਰ ਮਾਇਆ ਵਿੱਚ ਭਟਕ ਜਾਂਦੇ, ਮਾਇਆ ਵਿੱਚ ਭੁੱਲੇ ਰਹਿੰਦੇ ਨੇ। ਇਸ ਤਰੀਕੇ ਦੇ ਨਾਲ ਤੇ ਸਤਿਗੁਰੂ ਜੀ ਗੁਰਬਾਣੀ ਦੇ ਵਿੱਚ ਸਿੱਧ ਬਾਰੇ ਬੜਾ ਕੁਝ ਸਤਿਗੁਰੂ ਜੀ ਨੇ ਲਿਖਿਆ ਹੈ। ਸਿੱਧੀ ਪ੍ਰਾਪਤ ਕਰਨੀ, ਸ਼ਕਤੀ ਪ੍ਰਾਪਤ ਕਰਨੀ ਤੇ ਇਤਨੀਆਂ ਤਾਕਤਾਂ ਹਾਸਲ ਕਰ ਲੈਣੀਆਂ ਕਿ ਲੋਕਾਂ ਨੂੰ ਜਦੋਂ ਇਹ ਤਾਕਤਾਂ ਹਾਸਲ ਕਰਕੇ ਆਪਣੇ ਮਗਰ ਲਾ ਲੈਂਦੇ ਲੋਕ ਜੋ ਸਿੱਧ ਬਣਦੇ ਨੇ, ਉੱਥੇ ਆ ਕੇ ਫਿਰ ਇਹਨਾਂ ਦੇ ਪਰਮਾਤਮਾ ਦੇ ਵਿੱਚ ਵਿੱਥ ਪੈ ਜਾਂਦੀ ਹੈ। ਨਾਮ ਜਪ ਕੇ ਸ਼ਕਤੀ ਤਾਂ ਮਿਲੀ ਹੈ, ਪਰ ਉਹਦੇ ਵਿੱਚ ਮੈਂ ਆ ਗਈ ਕਿ ਮੈਂ ਇਹ ਸ਼ਕਤੀ ਮੇਰੀ ਹੈ, ਇਹ ਤਾਕਤ ਮੇਰੀ ਹੈ, ਤੇ ਉੱਥੋਂ ਫਿਰ ਪਰਮਾਤਮਾ ਤੋਂ ਵਿੱਥ ਪੈ ਜਾਂਦੀ ਹੈ। ਤੇ ਉਹ ਵਿੱਥ ਜਿਹੜੀ ਹੈ ਸਿੱਧ ਨੂੰ ਉਹਨਾਂ ਸਿੱਧੀਆਂ ਦੇ ਉੱਤੇ ਖੜ੍ਹਾ ਰਹਿਣ ਦਿੰਦੀ, ਅੱਗੇ ਨਹੀਂ ਜਾਣ ਦਿੰਦੀ। ਇਸ ਕਰਕੇ ਬਹੁਤੇ ਨਾਮ ਜਪਣ ਵਾਲੇ ਜਦੋਂ ਕੋਈ ਤਾਕਤਾਂ ਹਾਸਲ ਕਰ ਲੈਂਦੇ, ਉਹ ਤਾਕਤਾਂ ਹਾਸਲ ਕਰਕੇ ਲੋਕਾਂ ਨੂੰ ਆਪਣੇ ਮਗਰ ਲਾ ਲੈਂਦੇ। ਉਹਦੇ ਨਾਲ ਕਿਆ ਹੁੰਦਾ ਕਿ ਉਹਨਾਂ ਦਾ ਜੀਵਨ ਜਿਹੜਾ ਹੈ ਉਹ ਅੱਗੇ ਨਹੀਂ ਵੱਧਦਾ, ਭਾਵੇਂ ਲੋਕ ਉਹਨਾਂ ਦੇ ਅੱਗੇ ਪਿੱਛੇ ਉਹਨਾਂ ਦੀ ਪੂਜਾ ਕਰਨ, ਉਹਨਾਂ ਨੂੰ ਚੇਤੇ ਕਰਨ, ਉਹਨਾਂ ਨੂੰ ਯਾਦ ਕਰਨ ਜਾਂ ਉਹਨਾਂ ਤੋਂ ਡਰਨ ਵੀ, ਕਿਉਂਕਿ ਜੇ ਤਾਕਤ ਹੁੰਦੀ, ਤਾਕਤ ਦੇ ਨਾਲ ਡਰਾਇਆ ਵੀ ਜਾ ਸਕਦਾ। ਤੋ ਸਿੱਧ ਅਰਥ ਹੈ ਪਰਮਾਤਮਾ ਦੇ ਨਾਲ ਜੁੜ ਜਾਣਾ, ਸਿੱਧੀ ਪ੍ਰਾਪਤ ਕਰ ਲੈਣੀ, ਸ਼ਕਤੀ ਪ੍ਰਾਪਤ ਕਰ ਲੈਣੀ। ਸਭ ਤੋਂ ਬੜੀ ਸ਼ਕਤੀ ਪਰਮਾਤਮਾ ਦਾ ਨਾਮ, ਰੱਬ ਵਰਗੇ ਹੋ ਜਾਣਾ। ਅਸਲੀ ਸਿੱਧ ਉਹੀ ਹੈ ਜਿਹੜਾ ਰੱਬ ਦੇ ਨਾਲ ਜੁੜ ਜਾਵੇ, ਪਰਮਾਤਮਾ ਦੇ ਨਾਲ ਜੁੜ ਜਾਵੇ। ਇਸ ਕਰਕੇ ਪਿਆਰਿਓ, ਸਿੱਧ ਗੋਸ਼ਟ ਦੀ ਬਾਣੀ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਿਹੜੀ ਜਾ ਰਹੀ ਹੈ, ਉਹਦੇ ਵਿੱਚ ਦੇਖੋ ਕਿਤਨੇ ਵੱਡੇ ਵੱਡੇ ਸਵਾਲ ਜਿਹੜੇ ਨੇ ਸਿੱਧ ਕਰਦੇ ਨੇ ਸਤਿਗੁਰੂ ਨੂੰ। ਉਹ ਸਵਾਲ ਆਮ ਲੋਕ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੇ ਨਾਮ ਜ਼ਰੂਰ ਜਪਿਆ, ਸਮਾਧੀਆਂ ਲਾਈਆਂ, ਧੂਣੇ ਤਪਾਏ ਜਾਂ ਕੁਛ ਵੀ ਕੀਤਾ, ਭਗਤੀਆਂ ਕੀਤੀਆਂ, ਕਿਉਂਕਿ ਕਦੇ ਵੀ ਕੀਤੀ ਹੋਈ ਮਿਹਨਤ ਬੇਕਾਰ ਨਹੀਂ ਜਾਂਦੀ। ਸਤਿਗੁਰ ਦਾ ਬਚਨ ਵੀ ਹੈ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਇਹ ਜਨ ਦੀ ਗੱਲ ਹੈ, ਪਰ ਪਤਿਤ ਪਾਵਨ ਹਰ ਜਿਹੜਾ ਪਤਿਤ ਪਾਵਨ ਪਰਮਾਤਮਾ ਪਰਮੇਸ਼ਰ ਹੈ ਨਾ, ਉਹਦੇ ਨਾਲ ਕਿਆ ਹੁੰਦਾ, ਜਦੋਂ ਉਹਦਾ ਨਾਮ ਜਪਾਂਗੇ ਤਾਂ ਉਹਦੇ ਨਾਮ ਜਪਣ ਦੇ ਨਾਲ ਕੀਤੀ ਹੋਈ ਘਾਲਣਾ, ਜਪੇ ਹੋਏ ਨਾਮ ਦੇ ਨਾਲ ਜਿਹੜੀ ਘਾਲਣਾ ਅਸੀਂ ਕਰਦੇ ਹਾਂ, ਅੰਮ੍ਰਿਤ ਵੇਲੇ ਉੱਠਦੇ ਹਾਂ ਜਾਂ ਕੁਛ ਵੀ ਕਰਦੇ ਹਾਂ, ਇਸ਼ਨਾਨ ਕਰਦੇ ਹਾਂ, ਥੋੜ੍ਹੀ ਦੇਰ ਬੈਠਦੇ ਵੀ ਹਾਂ, ਉਹਦੇ ਵਿੱਚ ਕਿਆ ਹੁੰਦਾ ਕਿ ਇਹ ਜਿਹੜੀ ਘਾਲਣਾ ਹੈ, ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੈ ਘਾਲੇ। ਤੋ ਇੱਕ ਤਿਲ ਜਿੰਨੀ ਕੀਤੀ ਹੋਈ ਵੀ ਮਿਹਨਤ ਬੇਜਾਈ ਨਹੀਂ ਜਾਂਦੀ, ਬੇਕਾਰ ਨਹੀਂ ਜਾਂਦੀ। ਸਿੱਧਾਂ ਨੇ ਮਿਹਨਤ ਜ਼ਰੂਰ ਕੀਤੀ, ਪਰ ਜਦੋਂ ਤਾਕਤ ਮਿਲੀ ਉਦੋਂ ਆਪਣਾ ਜਸ ਜਿਹੜਾ ਲੋਕਾਂ ਦੇ ਕੋਲੋਂ ਕਰਾਉਣ ਲੱਗੇ, ਉੱਥੇ ਅਟਕੇ ਅਤੇ ਉਹਨਾਂ ਅਟਕੇ ਹੋਇਆਂ ਨੂੰ, ਭੁੱਲਿਆਂ ਹੋਇਆਂ ਨੂੰ ਗੁਰੂ ਨਾਨਕ ਸਾਹਿਬ ਨੇ ਸਿੱਧਾਂ ਨੂੰ ਸਿੱਧੇ ਰਸਤੇ ਪਾਉਣ ਵਾਸਤੇ ਉਹਨਾਂ ਕੋਲ ਗਏ। ਪਰ ਉਹਨਾਂ ਨੇ ਬਹੁਤ ਸਵਾਲ ਕੀਤੇ ਸਤਿਗੁਰ ਨਾਲ, ਸਤਿਗੁਰ ਨੇ ਉਹਨਾਂ ਦੀ ਸੰਤੁਸ਼ਟੀ ਕਰਾਈ ਅਤੇ ਉਹਨਾਂ ਭਟਕਿਆਂ ਹੋਇਆਂ ਨੂੰ ਵੀ ਰੱਬ ਨਾਲ ਜੋੜਿਆ, ਪਰਮਾਤਮਾ ਨਾਲ ਜੋੜਿਆ। ਇਹ ਗੁਰੂ ਨਾਨਕ ਦਾ ਮਿਸ਼ਨ ਹੈ। ਸੋ ਥੋੜ੍ਹਾ ਗਲਾ ਖਰਾਬ ਹੈ, ਬੋਲਣ ਵਿੱਚ ਵੀ ਦਿੱਕਤ ਆ ਰਹੀ ਹੈ। ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ। ਅੱਜ ਮੈਂ ਸਿਰਫ ਇਹ ਸਾਂਝਾ ਕੀਤਾ ਕਿ ਸਿੱਧੀ ਸਿੱਧ ਕਿਹੜੀ ਚੀਜ਼ ਹੈ। ਸੋ ਸਤਿਗੁਰ ਦੇ ਨਾਲ ਉਹ ਸਿੱਧੀਆਂ ਰੱਖਣ ਵਾਲੇ ਸਵਾਲ ਜਵਾਬ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।